ਪਰ ਵਚਨ ਸਾਨੂੰ ਕਹਿੰਦਾ ਅਸੀਂ ਇੱਕ ਦੂਜੇ ਦਾ ਧਿਆਨ ਰੱਖੀਏ, ਔਰ ਜਿੰਨਾ ਹੀ ਅਸੀਂ ਉਸ ਦਿਨ ਨੂੰ ਨੇੜੇ ਆਉਂਦਾ ਵੇਖੀਏ, ਉਨਾ ਹੀ ਸਾਡਾ ਇਕੱਠੇ ਹੋਣਾ ਜਿਹੜਾ ਆ ਉਹ ਵੱਧਦਾ ਜਾਵੇ। ਹੁਣ ਨੇੜੇ ਆਉਣ ਵਾਲਾ ਦਿਨ ਦਿਖਦਾ ਕਿਸੇ ਨੂੰ ਕਿ ਨਹੀਂ ਦੀਂਦਾ? ਕਿੰਨੀਆਂ ਨਿਸ਼ਾਨੀਆਂ ਪੂਰੀਆਂ ਹੋ ਰਹੀਆਂ। ਅੱਜ ਸਵੇਰੇ ਵੀ ਪੰਜ ਪੁਆਇੰਟ ਤਿੰਨ ਰੈਕਟਰ ਸਕੇਲ ਦਾ ਜਿਹੜਾ ਅਰਥਕੁਏਕ ਆ ਉਹ ਪਾਕਿਸਤਾਨ ਦੇ ਵਿੱਚ ਆਇਆ। ਸਵੇਰੇ ਦੋ ਤਿੰਨ ਝਟਕੇ ਜਿਹੜੇ ਆ ਜ਼ਬਰਦਸਤ ਲੱਗੇ। ਪਿਛਲੇ ਦਿਨਾਂ ਦੇ ਵਿੱਚ ਅੱਠ ਪੁਆਇੰਟ ਸਮਥਿੰਗ ਦਾ ਜਿਹੜਾ ਆ ਉਹ ਅਰਥਕੁਏਕ ਆਇਆ, ਜਿਹਦੇ ਨਾਲ ਸੁਨਾਮੀ ਅਲਰਟ ਜਿਹੜਾ ਆ ਉਹ ਦਿੱਤਾ ਗਿਆ। ਉਸ ਤੋਂ ਪਹਿਲਾਂ ਮੈਂ ਯੂ ਐਸ ਏ ਦੇ ਵਿੱਚ ਹੀ ਸੀ ਜਦੋਂ ਅਲਾਸਕਾ ਦੇ ਵਿੱਚ ਸੱਤ ਪੁਆਇੰਟ ਸਮਥਿੰਗ ਜਿਹੜਾ ਸੀਗਾ ਉਹਦਾ ਰੈਕਟਰ ਸਕੇਲ ਸੀਗਾ। ਸੋ ਵੱਡੇ ਵੱਡੇ ਭੁਚਾਲ ਆ ਰਹੇ ਆ। अभी तो खेल भाई साहब शुरू हुआ है, ਨੋਟ ਕਰ ਲਓ। ਜੁਲਾਈ ਦੇ ਨਾਲੋਂ ਜ਼ਬਰਦਸਤ ਅਗਸਤ ਤੇ ਅਗਸਤ ਦੇ ਨਾਲੋਂ ਜ਼ਬਰਦਸਤ ਸਤੰਬਰ, ਔਰ ਇੱਦਾਂ ਹੀ ਜਿਵੇਂ ਜਿਵੇਂ ਅਸੀਂ ਮਹੀਨਿਆਂ ਦੇ ਵਿੱਚ ਵੱਧਦੇ ਜਾਵਾਂਗੇ, ਤਿਵੇਂ ਤਿਵੇਂ ਜ਼ਬਰਦਸਤ ਚੀਜ਼ਾਂ ਹੋਣ ਵਾਲੀਆਂ ਆ, ਭਿਆਨਕ ਚੀਜ਼ਾਂ ਹੋਣ ਵਾਲੀਆਂ ਆ। ਔਰ ਮੇਰਾ ਹਰ ਵਾਰੀ ਸਟੇਜ ਤੇ ਬੋਲਣ ਨੂੰ ਦਿਲ ਨਹੀਂ ਕਰਦਾ, ਪਰ ਮੁਨਾਦੀ ਕਰਨ ਦੀ ਡਿਊਟੀ ਮੇਰੀ ਲੱਗੀ ਆ, ਤਾਂ ਮੈਂ ਰੋਕ ਵੀ ਨਹੀਂ ਸਕਦੀ ਇਸ ਚੀਜ਼ ਨੂੰ। ਸੋ ਵਚਨ ਕੀ ਕਹਿੰਦਾ? ਜਦੋਂ ਤੁਸੀਂ ਨੇੜੇ ਆਉਂਦਾ ਦੇਖੋ ਉਸ ਦਿਨ ਨੂੰ, ਤਾਂ ਤੁਸੀਂ ਇਕੱਠੇ ਹੋਣਾ ਨਾ ਛੱਡਿਓ। ਮਤਲਬ ਸਾਡਾ ਇਕੱਠੇ ਹੋਣਾ ਵਧਣਾ ਚਾਹੀਦਾ ਆ, ਸੋ that ਕਿ ਜਿਵੇਂ ਜਿਵੇਂ ਅਸੀਂ ਇਕੱਠੇ ਹੁੰਦੇ ਜਾਵਾਂਗੇ, ਅਸੀਂ ਪਰਮੇਸ਼ਵਰ ਦੀਆਂ ਗੱਲਾਂ ਕਰਾਂਗੇ, ਸਾਡੇ ਵਿੱਚ ਸੁਧਾਰ ਆਏਗਾ ਇੱਕ ਦੂਜੇ ਨੂੰ ਸੁਣ ਕੇ। ਜੇ ਸਾਡੇ ਵਿੱਚ ਕੋਈ ਨਿਰਾਸ਼ ਹੋਏਗਾ ਤੇ ਦੂਜਾ ਉਹਨੂੰ ਹੌਸਲਾ ਤਸੱਲੀ ਦੇ ਕੇ ਬਣੇ ਰਹਿਣ ਵਿੱਚ ਥੰਮੀ ਵਾਂਗ ਮਦਦ ਕਰੂਗਾ। ਜਿਵੇਂ ਕੋਈ ਪਾਸਾ ਝੁਕਦਾ ਹੋਵੇ ਤੇ ਆਪਾਂ ਕੀ ਕਰਦੇ ਆ? ਉਸ ਛੱਤ ਦੇ ਹੇਠਾਂ ਕੀ ਕਰਦੇ? ਥੰਮੀ ਲਾ ਦਿੰਨੇ ਆ, ਤੇ ਉਹਨੂੰ ਖੜੇ ਰਹਿਣ ਦੇ ਵਿੱਚ, ਬਣੇ ਰਹਿਣ ਦੇ ਵਿੱਚ ਮਦਦ ਹੋ ਜਾਂਦੀ ਆ। ਸੋ ਇਸ ਤਰੀਕੇ ਨਾਲ ਅਸੀਂ ਇੱਕ ਦੂਜੇ ਦੇ ਸਪੋਰਟਿਵ ਹੋਣਾ, ਮਦਦਗਾਰ ਬਣਨਾ, ਔਰ ਇਹ ਕੰਮ ਸਾਨੂੰ ਵਚਨ ਦੱਸ ਰਿਹਾ ਆ। ਸੋ ਹੁਣ ਸਾਨੂੰ ਬਹੁਤ ਜ਼ਿਆਦਾ ਇਕੱਠੇ ਰਹਿਣ ਦੀ, ਭਾਵ ਸਤਸੰਗ ਦੇ ਵਿੱਚ ਰਹਿਣ ਦੀ। ਸਤਸੰਗ ਦਾ ਮਤਲਬ ਹੈ ਸੱਚ ਦੀ ਸੰਗਤ ਕਰਨਾ, ਸੱਚਾਈ ਨੂੰ ਸੁਣਨਾ, ਸੱਚਾਈ ਨੂੰ ਮੰਨਣਾ, ਸੱਚਾਈ ਦੇ ਵਿੱਚ ਬਣੇ ਰਹਿਣਾ, ਇਹੀ ਸਤਸੰਗ ਆ। ਤਾਂ ਸਾਨੂੰ ਸੱਚ ਸੰਗ ਦੇ ਵਿੱਚ ਰਹਿਣ ਦੀ ਜ਼ਰੂਰਤ ਹੈ। ਸਾਨੂੰ ਇੱਕ ਦੂਜੇ ਨੂੰ ਹੌਸਲਾ ਤਸੱਲੀਆਂ ਦੇਣ ਦੀ ਜ਼ਰੂਰਤ ਹੈ ਔਰ ਪਵਿੱਤਰਤਾਈ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਹੈ। ਜੇ ਅਸੀਂ ਸੱਚ ਦਾ ਗਿਆਨ ਪ੍ਰਾਪਤ ਕਰਨ ਦੇ ਪਿੱਛੋਂ ਜਾਣ ਬੁੱਝ ਕੇ ਪਾਪ ਕਰੀ ਜਾਈਏ, ਤਾਂ ਪਾਪਾਂ ਦੇ ਨਿਮਿਤ ਫਿਰ ਕੋਈ ਬਲੀਦਾਨ ਨਹੀਂ। ਜੇ ਹੁਣ ਆਪਾਂ ਸੱਚ ਦਾ ਗਿਆਨ ਪ੍ਰਾਪਤ ਕਰ ਲਿਆ ਪਵਿੱਤਰ ਬਾਈਬਲ ਕੀ ਆ? ਸੱਚ ਦਾ ਗਿਆਨ। ਜਦੋਂ ਸਾਨੂੰ ਸੱਚ ਦੀ ਸਮਝ ਆ ਗਈ, ਅਸੀਂ ਗੱਲ ਸੁਣ ਲਈ ਵੀ ਪਾਪ ਦੀ ਮਜ਼ਦੂਰੀ ਮੌਤ ਆ, ਤੇ ਜਿਹੜਾ ਸੱਚਾਈ ਨੂੰ ਜਾਣੂਗਾ ਸੱਚਾਈ ਉਹਨੂੰ ਆਜ਼ਾਦ ਕਰੇਗੀ। ਜਦੋਂ ਸਾਨੂੰ ਇਸ ਚੀਜ਼ ਦਾ ਇਲਮ, ਗਿਆਨ ਇਹਦਾ ਸਾਨੂੰ ਕਹਿੰਦਾ ਫੇਰ ਉਹਦੇ ਲਈ ਕੋਈ ਬਲੀਦਾਨ ਨਹੀਂ ਹੈ। ਤੁਹਾਨੂੰ ਪਤਾ ਇਹ ਗੱਲ ਬਹੁਤ ਡੂੰਘੀ ਆ। ਆਪਾਂ ਸੁਣਿਆ ਕਿ ਪ੍ਰਭੂ ਯੀਸੂ ਮਸੀਹ ਜੀ ਨੇ ਸਾਡੇ ਪਾਪ ਚੁੱਕ ਲਏ, ਆਪਾਂ ਤੌਬਾ ਕੀਤੀ। ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਤੁਸੀਂ ਪਾਣੀ ਦਾ ਬਪਤਿਸਮਾ ਲਵੋ। ਅਸੀਂ ਬਪਤਿਸਮਾ ਲਿਆ ਤੇ ਆਪਣੇ ਆਪ ਦੇ ਵਿੱਚ ਅਸੀਂ ਇੱਕ ਨਵਾਂ ਜਨਮ ਪ੍ਰਾਪਤ ਕੀਤਾ। ਪਰ ਇਹ ਸਭ ਕਰਨ ਦੇ ਬਾਅਦ ਵੀ ਜੇ ਅਸੀਂ ਬਾਰ-ਬਾਰ ਪਾਪ ਕਰੀ ਜਾਂਦੇ ਆ, ਚਰਚ ਨੂੰ ਵੀ ਆਈ ਜਾਂਦੇ ਆ, ਪਾਪ ਵੀ ਕਰੀ ਜਾਂਦੇ ਆ, ਵਚਨ ਵੀ ਪੜ੍ਹੀ ਜਾਂਦੇ ਆ, ਪਾਪ ਵੀ ਕਰੀ ਜਾਂਦੇ, ਵਚਨ ਸੁਣੀ ਵੀ ਜਾਂਦੇ, ਪਾਪ ਕਰੀ ਜਾਂਦੇ ਆ। ਕਹਿੰਦਾ ਹੁਣ ਇਹਦੇ ਨਿਮਿਤ ਕੋਈ ਦੂਜਾ ਬਲੀਦਾਨ ਨਹੀਂ ਹੈ। ਇੱਕ ਵਾਰੀ ਤੌਬਾ ਕਰਕੇ ਤੁਸੀਂ ਉਸ ਬਲੀਦਾਨ ਤੋਂ ਮੁਕਤੀ ਪ੍ਰਾਪਤ ਕੀਤੀ ਜੋ ਤੁਹਾਡੇ ਲਈ ਪ੍ਰਭੂ ਯੀਸੂ ਮਸੀਹ ਨੇ ਦਿੱਤਾ। ਤੁਹਾਡੇ ਲਈ ਹਰ ਰੋਜ਼ ਉਹਨੇ ਸਲੀਬ ਉੱਤੇ ਨਹੀਂ ਚੜ੍ਹਨਾ ਵੀ ਆਪਾਂ ਕਹੀਏ ਓਕੇ ਪਹਿਲਾਂ ਵਿਭਚਾਰ ਕਰਦਾ ਸੀਗਾ, ਤੌਬਾ ਕਰ ਲਈ, ਬਚ ਗਿਆ, ਹੁਣ ਫਿਰ ਤੋਂ ਬਪਤਿਸਮਾ ਲੈਣ ਦੇ ਬਾਅਦ ਚ ਫਿਰ ਤੋਂ ਵਿਭਚਾਰ ਕਰਨਾ ਸ਼ੁਰੂ ਕਰ ਦਿੱਤਾ, ਕੋਈ ਨਹੀਂ ਮੈਂ ਤੌਬਾ ਕਰ ਲੂੰਗਾ, ਫਿਰ ਮਾਫੀ ਮੰਗ ਲਈ, ਓਕੇ ਫਾਈਨ, ਫਿਰ ਹੋਰ ਕੁਛ ਕਰ ਲਿਆ, ਮਾਫੀ ਮੰਗ ਲਈ। ਨੋ, ਤੁਸੀਂ ਅਗੇਨ ਐਂਡ ਅਗੇਨ ਬਾਰ-ਬਾਰ ਤੁਸੀਂ ਇਦਾਂ ਨਹੀਂ ਕਰ ਸਕਦੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਬਾਰ-ਬਾਰ ਇਦਾਂ ਕਰਕੇ ਮਾਫੀ ਮੰਗੀ ਜਾਓਗੇ ਔਰ ਤੁਹਾਨੂੰ ਮਾਫੀ ਪ੍ਰਾਪਤ ਹੋ ਰਹੀ ਆ, ਬਿਲਕੁਲ ਗਲਤ ਆ। ਕਿਉਂਕਿ ਸਾਫ਼-ਸਾਫ਼ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜੇ ਅਸੀਂ ਸੱਚ ਦਾ ਗਿਆਨ ਪ੍ਰਾਪਤ ਕਰਨ ਦੇ ਪਿੱਛੋਂ ਜਾਣ ਬੁੱਝ ਕੇ ਪਾਪ ਕਰੀਏ। ਇੱਕ ਹੁੰਦਾ ਅਣਜਾਣ ਪੁਣੇ ਵਿੱਚ ਪਾਪ ਹੋਣਾ, ਅਣਜਾਣ ਪੁਣੇ ਵਿੱਚ ਮਤਲਬ ਸਮਝ ਹੀ ਨਹੀਂ ਸੀ ਪਰ ਉਹ ਗਲਤ ਸੀ ਕੰਮ। ਕਹਿੰਦਾ ਪਰ ਜੇ ਅਸੀਂ ਜਾਣ ਬੁੱਝ ਕੇ, ਜਿਸ ਚੀਜ਼ ਦਾ ਪਤਾ ਹੈ ਕਿ ਇਹ ਗਲਤ ਆ, ਜੇ ਅਸੀਂ ਜਾਣ ਬੁੱਝ ਕੇ ਪਾਪ ਕਰੀ ਜਾਈਏ ਤਾਂ ਪਾਪਾਂ ਦੇ ਨਿਮਿਤ ਫਿਰ ਕੋਈ ਬਲੀਦਾਨ ਨਹੀਂ। ਪਰ ਨਿਆਂ ਦੀ ਭਿਆਨਕ ਉਡੀਕ ਅਤੇ ਅੱਗ ਦੀ ਸੜਨ ਬਾਕੀ ਹੈ ਜਿਹੜੀ ਵਿਰੋਧੀਆਂ ਨੂੰ ਭਸਮ ਕਰ ਦੇਵੇਗੀ। ਜਿਸ ਕਿਸੇ ਨੇ ਮੂਸਾ ਦੀ ਸ਼ਰ੍ਹਾ ਦੀ ਟਾਲਣਾ ਕੀਤੀ ਹੋਵੇ ਉਹ ਦੋ ਜਾਂ ਤਿੰਨ ਗਵਾਹਾਂ ਦੀ ਗਵਾਹੀ ਨਾਲ ਬਿਨਾਂ ਤਰਸ ਕੀਤਿਆਂ ਮਾਰਿਆ ਜਾਂਦਾ ਹੈ। ਤਾਂ ਤੁਹਾਡੇ ਖਿਆਲ ਵਿੱਚ ਉਹ ਕਿੰਨੀ ਕੁ ਹੋਰ ਵੀ ਕਰੜੀ ਸਜ਼ਾ ਦੇ ਯੋਗ ਠਹਿਰਾਇਆ ਜਾਵੇਗਾ ਜਿਨੇ ਪਰਮੇਸ਼ਵਰ ਦੇ ਪੁੱਤਰ ਨੂੰ ਪੈਰਾਂ ਹੇਠ ਲਤਾੜਿਆ ਅਤੇ ਨੇਮ ਦਾ ਲਹੂ ਜਿਹਦੇ ਨਾਲ ਉਹ ਪਵਿੱਤਰ ਕੀਤਾ ਗਿਆ ਸੀ ਐਵੇਂ ਕਿਵੇਂ ਜਾਣਿਆ ਅਤੇ ਕਿਰਪਾ ਦੇ ਆਤਮਾ ਦਾ ਅਪਜਸ ਕੀਤਾ।
ਵੈਰੀ ਡੇਂਜਰਸ, ਬਹੁਤ ਖਤਰਨਾਕ ਆ, ਬਹੁਤ ਭਿਆਨਕ ਆ। ਸੋ ਵਚਨ ਸਾਨੂੰ ਇਦਾਂ ਕਹਿੰਦਾ ਆ, ਜਿਹੜਾ ਜਾਣ ਬੁੱਝ ਕੇ ਮੁੜ ਮੁੜ ਕੇ ਗਲਤੀਆਂ ਕਰਦਾ ਆ, ਕਹਿੰਦਾ ਨਿਆਂ ਦੀ ਭਿਆਨਕ ਉਡੀਕ ਅਤੇ ਅੱਗ ਦੀ ਸੜਨ ਬਾਕੀ ਆ ਉਹਦੇ ਲਈ, ਭਾਵੇਂ ਉਹ ਜੋ ਮਰਜ਼ੀ ਕਿਰਿਆਕਾਂਡ ਕਰੀ ਜਾਂਦਾ ਆ। ਪਰ ਜੇ ਜਾਣ ਬੁੱਝ ਕੇ ਗਲਤੀ, ਜਿਹੜਾ ਵੀ ਜਾਣ ਬੁੱਝ ਕੇ ਕਰ ਰਿਹਾ, ਜਿਹਨੂੰ ਪਤਾ ਆ ਕਿ ਮੈਂ ਚੋਰੀ ਕਰ ਰਿਹਾ ਆ, ਸਮਝ ਰਹੇ ਹੋ, ਜਿਹਨੂੰ ਪਤਾ ਕਿ ਕੋਈ ਆ ਨਾ ਜਾਵੇ, ਮੈਨੂੰ ਵੇਖ ਨਾ ਲਵੇ ਤੇ ਮੈਂ ਇੱਥੋਂ ਇਹ ਚੀਜ਼ ਨੂੰ ਚੱਕ ਲਵਾਂ, ਇਹਦਾ ਮਤਲਬ ਉਹ ਤਾਂ ਹੀ ਡਰ ਰਿਹਾ ਕੋਈ ਆ ਨਾ ਜਾਵੇ, ਕੋਈ ਦੇਖ ਨਾ ਲਵੇ। ਇਹ ਕਿਸੇ ਅਣਜਾਣ ਪੁਣੇ ਵਿੱਚ, ਔਰ ਜਦ ਮੈਂ ਜਾ ਕੇ ਦੇਖਿਆ ਉਹ ਇਹ ਤਾਂ ਮੇਰੀ ਚੀਜ਼ ਨਹੀਂ ਆ, ਮੈਂ ਕੱਢ ਕੇ ਉਹਨੂੰ ਵਾਪਸ ਕਰ ਦਿੱਤਾ ਜਿੱਥੋਂ ਵੀ ਚੱਕੀ ਗਈ ਸੀਗੀ, ਜਾਂ ਮੈਂ ਉਹਨੂੰ ਕਿਸੇ ਸਾਂਝੇ ਥਾਂ ਤੇ ਜਾ ਕੇ ਦੇ ਦਿੱਤਾ ਕਿ ਦੇਖੋ ਜੀ ਇਹ ਮੇਰੀ ਚੀਜ਼ ਨਹੀਂ, ਮੈਨੂੰ ਨਹੀਂ ਪਤਾ ਇਹ ਕਿਹਦੀ ਚੀਜ਼ ਆ। ਇਹ ਕੀ ਸੀ, ਅਣਜਾਣ ਪੁਣੇ ਦੇ ਵਿੱਚ ਕੁਝ ਹੋ ਗਿਆ ਸੀਗਾ, ਪਰ ਉਹਨੂੰ ਸੁਧਾਰਿਆ ਗਿਆ। ਪਰ ਇੱਕ ਆ ਕਿ ਮੈਨੂੰ ਪਤਾ ਇਹ ਚੀਜ਼ ਮੇਰੀ ਨਹੀਂ ਆ, ਪਰ ਹੱਥ ਚਲਾਕੀ ਦੇ ਨਾਲ ਉਹਨੂੰ ਖਿੱਚ ਲਿਆ। ਜਿੰਨੇ ਵੀ ਜਾਣ ਬੁੱਝ ਕੇ ਗਲਤੀ ਕੀਤੀ, ਪਹਿਲਾਂ ਮਾਫੀ ਮੰਗ ਲਈ, ਉਹਨੂੰ ਮਾਫੀ ਮਿਲ ਗਈ। ਪਰ ਸਾਰੀ ਗੱਲ ਸੁਣਨ ਦੇ ਬਾਅਦ, ਸਾਰੀਆਂ ਚੀਜ਼ਾਂ ਦਾ ਇਲਮ ਪ੍ਰਾਪਤ ਹੋਣ ਦੇ ਬਾਅਦ ਉਹਨੇ ਫੇਰ ਉਹ ਗਲਤੀ ਕੀਤੀ, ਕਹਿੰਦਾ ਉਹਦੇ ਲਈ ਸਜ਼ਾ ਆ, ਔਰ ਸਜ਼ਾ ਵੀ ਭਿਆਨਕ ਆ। ਔਰ ਹੋਰ ਕੀ ਕਹਿੰਦਾ? ਕਹਿੰਦਾ ਜਿਹੜੀ ਮੂਸਾ ਦੀ ਸ਼ਰ੍ਹਾ ਆ, ਉਹਦੇ ਹਿਸਾਬ ਨਾਲ ਜਿਹੜਾ ਗਲਤੀ ਕਰਦਾ ਆ ਜਾਣ ਬੁੱਝ ਕੇ, ਉਹ ਦੋ ਤਿੰਨਾਂ ਜਣਿਆਂ ਦੀ ਗਵਾਹੀ ਦੇ ਵਿੱਚ ਮਾਰਿਆ ਜਾਵੇ। ਪਰ ਕਹਿੰਦਾ ਤੁਸੀਂ ਇਹ ਸੋਚੋ ਤਾਂ ਤੁਹਾਡੇ ਖਿਆਲ ਵਿੱਚ ਉਹ ਕਿੰਨੀ ਹੋਰ ਵੀ ਕਰੜੀ ਸਜ਼ਾ ਦੇ ਯੋਗ ਠਹਿਰਾਇਆ ਜਾਵੇਗਾ ਜਿਨੇ ਪਰਮੇਸ਼ਵਰ ਦੇ ਪੁੱਤਰ ਨੂੰ ਪੈਰਾਂ ਹੇਠ ਲਤਾੜਿਆ। ਇੱਕ ਤੇ ਸੀ ਉਹ ਸ਼ਰ੍ਹਾ ਜਿਹੜੀ ਓਲਡ ਟੈਸਟਾਮੈਂਟ ਦੇ ਵਿੱਚ ਸੀ, ਉਹ ਕਿਸੇ ਇਨਸਾਨ ਨੂੰ ਪਰਮੇਸ਼ਵਰ ਨੇ ਸ਼ਰ੍ਹਾ ਦਿੱਤੀ ਸੀ। ਪਰ ਇੱਕ ਆ ਕਿ ਮੈਨੂੰ ਪਤਾ ਲੱਗਾ ਕਿ ਮੇਰੇ ਗੁਨਾਹਾਂ ਦੇ ਬਦਲੇ ਪ੍ਰਭੂ ਯੀਸੂ ਮਸੀਹ ਬਲੀਦਾਨ ਹੋ ਗਏ, ਤਾਂ ਮੈਨੂੰ ਮਾਫੀ ਮਿਲੀ ਆ। ਹੁਣ ਮੁੜ ਕੇ ਮੈਂ ਗੁਨਾਹ ਨਹੀਂ ਕਰਨੇ। ਜਦੋਂ ਤੱਕ ਮੈਨੂੰ ਨਹੀਂ ਪਤਾ ਸੀ, ਬਹੁਤ ਮਿਸਟੇਕ ਸੀ, ਗਲਤੀਆਂ ਸੀਗੀਆਂ, ਪਰ ਹੁਣ ਪਤਾ ਲੱਗ ਗਿਆ ਕਿ ਪ੍ਰਭੂ ਮੇਰੇ ਲਈ ਬਲੀਦਾਨ ਹੋਏ, ਚਲੋ ਸੁਧਾਰ ਹੋ ਗਿਆ।